ਅੱਜ ਬਣਾਵਾਂਗੇ ਇੱਕ ਨਵੇਂ ਤਰੀਕੇ ਦਾ ਨਾਸ਼ਤਾ। ਸਭ ਤੋਂ ਪਹਿਲਾਂ ਸੂਜੀ, ਦਹੀਂ, ਨਮਕ ਤੇ ਲੋੜ ਮੁਤਾਬਕ ਪਾਣੀ ਪਾ ਕੇ ਸਮੂਥ ਜਿਹਾ ਘੋਲ ਬਣਾ ਕੇ ਅੱਧੇ ਘੰਟੇ ਲਈ ਛੱਡ ਦੇਣਾ ਹੈ। ਮਿਕਸੀ ਜਾਰ ਵਿੱਚ ਇੱਕ ਵੱਡੇ ਸਾਈਜ਼ ਦਾ ਟਮਾਟਰ ਤੇ ਪਨੀਰ ਪਾ ਕੇ ਬਰੀਕ ਪੇਸਟ ਬਣਾ ਲਵੋ। ਕੜਾਹੀ ਜਾਂ ਪੈਨ ਵਿੱਚ ਇੱਕ ਕੜਛੀ ਤੇਲ ਗਰਮ ਕਰਕੇ ਬਰੀਕ ਕੱਟੇ ਪਿਆਜ਼ਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾਓ। ਫਿਰ ਹਲਦੀ, ਲਾਲ ਮਿਰਚ ਪਾ ਕੇ ਕੁਝ ਸੈਕਿੰਡ ਪਕਾਓ। ਅਦਰਕ, ਲਸਣ ਤੇ ਹਰੀ ਮਿਰਚ ਦੇ ਪੇਸਟ ਨੂੰ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨੋ। ਹੁਣ ਟਮਾਟਰ ਦਾ ਪੇਸਟ ਜੋ ਬਣਾ ਕੇ ਰੱਖਿਆ ਸੀ, ਐਡ ਕਰੋ। ਨਾਲ ਹੀ ਨਮਕ ਪਾ ਕੇ ਮਸਾਲੇ ਨੂੰ ਘਿਓ ਛੱਡਣ ਤੱਕ ਪਕਾਉਣਾ ਹੈ। ਸੂਜੀ ਦੇ ਘੋਲ ਵਿੱਚ ਇਨੋ ਤੇ ਲੋੜ ਮੁਤਾਬਕ ਪਾਣੀ ਪਾ ਕੇ ਕੰਸਿਸਟੈਂਸੀ ਨੂੰ ਸੈੱਟ ਕਰੋ ਤੇ ਮਸਾਲੇ ਵਿੱਚ ਕੜਛੀ ਦੀ ਮਦਦ ਨਾਲ idli ਦੀ ਫਾਰਮ ਵਿੱਚ ਇਸ ਘੋਲ ਨੂੰ ਪਾਓ। ਫਿਰ ਢੱਕ ਕੇ ਮੀਡੀਅਮ ਫਲੇਮ ਤੇ 7 ਤੋਂ 8 ਮਿੰਟ ਪਕਾਉਣ ਤੋਂ ਬਾਅਦ ਟੁੱਥਪਿਕ ਦੀ ਮਦਦ ਨਾਲ ਇਸ ਨੂੰ ਚੈੱਕ ਕਰ ਲਵੋ। ਉੱਪਰੋਂ ਦੀ ਤੜਕੇ ਲਈ ਪੈਨ ਵਿੱਚ ਕੱਟੀਆਂ ਹਰੀਆਂ ਮਿਰਚਾਂ, ਕੜੀ ਪੱਤਾ ਤੇ ਸਰ੍ਹੋਂ ਦੇ ਦਾਣਿਆਂ ਨੂੰ ਤੇਲ ਵਿੱਚ ਚਟਕਾਉਣ ਤੋਂ ਬਾਅਦ ਨਾਸ਼ਤੇ ਉੱਪਰ ਪੌਰ ਕਰੋ। ਯਮੀ ਤੇ ਬਹੁਤ ਹੀ ਹਲਕਾ ਫੁਲਕਾ ਨਾਸ਼ਤਾ ਬਣ ਕੇ ਤਿਆਰ।